ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨਾਂ ਲਈ ਵੱਡਾ ਐਲਾਨ ਕੀਤਾ ਹੈ ਸਰਕਾਰ ਕਿਸਾਨਾਂ ਨੂੰ ਕਣਕ ਦਾ ਮੁਫਤ ਬੀਜ ਦੇਵੇਗੀ ਸਰਕਾਰ ਨੇ 5 ਲੱਖ ਏਕੜ ਖੇਤਾਂ ਲਈ ਕਣਕ ਦਾ ਬੀਜ ਮੁਫਤ ਉਪਲਬਧ ਕਰਵਾਉਣ ਦਾ ਫੈਸਲਾ ਲਿਆ ਹੈ ਕੁਦਰਤੀ ਆਫਤ ਕਰਕੇ ਪੰਜਾਬ ਇਸ ਸਮੇਂ ਸੰਕਟ ਵਿੱਚੋਂ ਲੰਘ ਰਿਹਾ ਹੈ ਹੜ੍ਹ ਕਾਰਨ 5 ਲੱਖ ਏਕੜ ਫਸਲ ਖਰਾਬ ਹੋ ਗਈ ਹੈ ਤੇ ਕਿਸਾਨ ਇਸ ਹਾਲਾਤ ਵਿੱਚ ਨਹੀਂ ਹਨ ਕਿ ਉਹ ਬੀਜ ਖਰੀਦ ਸਕੇ ਇਸ ਲਈ ਸਰਕਾਰ ਨੇ 5 ਲੱਖ ਏਕੜ ਖੇਤਾਂ ਲੇਕਣਕ ਦਾ ਬੀਜ ਮੁਫਤ ਉਪਲਬਧਤ ਕਰਵਾਉਣ ਦਾ ਫੈਸਲਾ ਕਰ ਲਿਆ ਹੈ ਜਿਸ ਦੌਰਾਨ ਕਿਸਾਨਾਂ ਨੂੰ 2 ਲੱਖ ਕੁਆਂਟਲ ਬੀਜ ਮੁਫਤ ਦਿੱਤਾ ਜਾਵੇਗਾ ਅਸੀਂ ਸੂਬੇ ਦੇ ਕਿਸਾਨਾਂ ਨੂੰ ਮੁੜ ਤੋਂ ਪੈਰਾਂ ਤੇ ਖੜਾ ਕਰਨ ਅਤੇ ਉਹਨਾਂ ਦੇ ਖੇਤਾਂ ਵਿੱਚ ਨਵੀਂ ਜ਼ਿੰਦਗੀ ਬੀਜਣ ਦਾ ਇੱਕ ਛੋਟਾ ਜਿਹਾ ਉਰਾਲਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਇਸ ਔਕੀ ਘੜੇ ਵਿੱਚ ਸਾਡੀ ਸਰਕਾਰ ਕਿਸਾਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ ਪੰਜਾਬ ਦੇ ਮੌਸਮ ਨੂੰ ਲੈ ਕੇ ਤਾਜ਼ਾ ਅਪਡੇਟ ਸਾਹਮਣੇ ਆਈ ਹੈ ਦਰਅਸਲ ਆਉਣ ਵਾਲੇ ਦਿਨਾਂ ਵਿੱਚ ਮੌਸਮ ਵਿਭਾਗ ਵੱਲੋਂ بارش ਦੀ ਕੋਈ ਚੇਤਾਵਨੀ ਜਾਰੀ ਨਹੀਂ ਕੀਤੀ ਗਈ ਅਸਲ ਵਿੱਚ 23 ਸਤੰਬਰ ਤੱਕ ਮੌਸਮ ਬਿਲਕੁਲ ਸਾਫ਼ ਰਹਿਣ ਦੇ ਅਸਾਰ ਦੱਸੇ ਜਾ ਰਹੇ ਹਨ ਸਵੇਰ ਵਿੱਚ ਮੀਂਹ ਪੈਣ ਦੀ ਸੰਭਾਵਨਾ ਨਹੀਂ ਹੈ ਮੌਨਸੂਨ ਹੁਣ ਪੰਜਾਬ ਤੋਂ ਪਿੱਛੇ हट ਗਿਆ ਹੈ ਪਿਛਲੇ 24 ਘੰਟਿਆਂ ਵਿੱਚ ਜਿਸ ਦੀ ਵਾਪਸੀ ਲਈ ਹਾਲਾਤ ਅਨੁਕੂਲ ਹਨ ਚੰਡੀਗੜ੍ਹ ਮੌਸਮ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਸਮੇਂ ਦੌਰਾਨ ਪੰਜਾਬ ਹਿਮਾਚਲ ਪ੍ਰਦੇਸ਼ ਅਤੇ ਹਰਿਆਣਾ ਸਮੇਤ ਕਈ ਰਾਜਾਂ ਤੋਂ ਮੌਨਸੂਨ ਦੀ ਵਾਪਸੀ ਹੋ ਜਾਵੇਗੀ ਇੱਥੇ ਦੱਸਦੇ ਕਿ ਪਿਛਲੇ 24 ਘੰਟਿਆਂ ਵਿੱਚ ਸੂਬੇ ਦਾ ਤਾਪਮਾਨ 0.2 ਡਿਗਰੀ ਵਧਿਆ ਹੈ ਜੋ ਕਿ ਔਸਤ ਵੱਤਵਾਤਪਨ ਤੋਂ 1.9 ਡਿਗਰੀ ਵੱਧ ਹੈ ਸਵੇਰ ਵਿੱਚ ਸਭ ਤੋਂ ਵੱਧ ਤਾਪਮਾਨ ਅਬੋਹਰ ਵਿੱਚ 37 ਡਿਗਰੀ ਦਰਜ ਕੀਤਾ ਗਿਆ ਪੰਜਾਬ ਵਿੱਚ ਦਿਨ ਦਾ ਤਾਪਮਾਨ ਵੱਧ ਰਿਹਾ ਹੈ ਜਦਕਿ ਕੁਝ ਜ਼ਿਲ੍ਹਿਆਂ ਵਿੱਚ ਰਾਤ ਦਾ ਤਾਪਮਾਨ ਘਟ ਰਿਹਾ ਹੈ ਜਿਸ ਕਰਕੇ ਰਾਤਾਂ ਠੰਡੀਆਂ ਹੋਣ ਲੱਗ ਪਈਆਂ ਹਨ ਮੌਸਮ ਵਿਭਾਗ ਅਨੁਸਾਰ ਅਕਤੂਬਰ ਦੇ ਪਹਿਲੇ ਹਫ਼ਤੇ ਤੋਂ ਹਲਕੀ ਠੰਡ ਮਹਿਸੂਸ ਹੋਵੇਗੀ ਜੋ ਦਸੰਬਰ ਜਨਵਰੀ ਵਿੱਚ ਚਰਮ ਤੇ ਪਹੁੰਚ ਕੇ 4 ਅਤੇ 6 ਡਿਗਰੀ ਤਾਪਮਾਨ ਘਟ ਜਾਵੇਗੀ ਮੁੱਖ ਮੰਤਰੀ ਭਗਵੰਤ ਮਾਨ ਦੀ ਗਵਾਈ ਹੇਠ ਹੋਈ ਕੈਬਨਿਟ ਦੀ ਮੀਟਿੰਗ ਵਿੱਚ ਕਈ ਵੱਡੇ ਫੈਸਲੇ ਲਏ ਗਏ ਮੀਟਿੰਗ ਤੋਂ ਬਾਅਦ ਵਿੱਤ ਮੰਤਰੀ ਹਰਪਾਲ ਚਿਮਾ ਅਤੇ ਕੈਬਨਿਟ ਮੰਤਰੀ ਸਜੀਵ ਅਰੋੜਾ ਨੇ ਪ੍ਰੈਸ ਕਾਨਫਰੰਸ ਕਰਕੇ ਇਹਨਾਂ ਫੈਸਲਿਆਂ ਬਾਰੇ ਵਿਸਤਾਰਪੂਰਵਕ ਜਾਣਕਾਰੀ ਸਾਂਝੀ ਕੀਤੀ ਹੁਣ ਦੱਸਿਆ ਕਿ ਕੈਬਨਿਟ ਵੱਲੋਂ ਸਾਧੂ ਸਿੰਘ ਧਰਮਸੋਧ ਤੇ ਭ੍ਰਿਸ਼ਟਾਚਾਰ ਦਾ ਕੇਸ ਚਲਾਉਣ ਨੂੰ ਮਨਜ਼ੂਰੀ ਦਿੱਤੀ ਗਈ ਹੈ ਪੰਜਾਬ ਕੈਬਨਿਟ ਨੇ ਗਵਰਨਰ ਨੂੰ ਕੇਸ ਚਲਾਉਣ ਦੀ ਸਿਫਾਰਿਸ਼ ਭੇਜੀ ਹੈ ਵਿਜੀਲੈਂਸ ਨੇ ਜੂਨ 2025 ਵਿੱਚ ਐਫ ਆਈ ਆਰ ਦਰਜ ਕੀਤੀ ਸੀ ਸਾਧੂ ਸਿੰਘ ਧਰਮਸੋਧ ਤੇ 1 ਕਰੋੜ ਤੋਂ ਵੱਧ ਦੀ ਰਿਸ਼ਵਤ ਲੈਣ ਦਾ ਇਲਜ਼ਾਮ ਹੈ ਜੀ ਕਿ ਇੰਪੋਰਟੈਂਟ ਕੈਬਨਟ ਦੀ ਮੀਟਿੰਗ ਪੰਜਾਬ ਦੇ ਆਨਰੇਬਲ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਹੀ ਚ ਹੋਈ ਜਿਦੇ ਵਿੱਚ ਕਾਫੀ ਜਿਹੜੇ ਪੰਜਾਬ ਪੱਖੀ ਫੈਸਲੇ ਪੰਜਾਬ ਦੀਆਂ ਲੋਕਾਂ ਦੀਆਂ ਆਸਾਂ ਤੇ ਉਮੀਦਾਂ ਤੇ ਖਰੇ ਉੱਟਣ ਦੇ ਲਈ ਕਾਫੀ ਅਹਿਮ ਫੈਸਲੇ ਜਿਹੜੇ ਦੇਗੇ ਉਹ ਅੱਜ ਦੀ ਇਸ ਕੈਬਨਟ ਦੇ ਅੰਦਰ ਲਏ ਗਏ ਜਿੰਨਾ ਵਿੱਚੋਂ ਪ੍ਰਮੁੱਖ ਤੌਰ ਤੇ ਜੇ ਮੈਂ ਗੱਲ ਕਰਾਂ ਕਿਉਂਕਿ ਰੀਸੈਂਟਲੀ ਜਿਹੜਾ ਜੀਐਸਟੀ 2 ਆਇਆਗਾ ਜੀਐਸਟੀ 2 ਦੇ ਸਬੰਧ ਦੇ ਵਿੱਚ ਵੀ ਇੱਕ ਫੈਸਲਾ ਲਿਆ ਗਿਆ ਕਿਉਂਕਿ ਉਹ ਜਿਸ ਤਰ੍ਹਾਂ ਨੈਸ਼ਨਲ ਲੈਵਲ ਤੇ ਲਾਗੂ ਹੁੰਦਾਗਾ ਉਸੇ ਤਰੀਕੇ ਸਟੇਟ ਲੈਵਲ ਦੇ ਉੱਤੇ ਵੀ ਇਹਦੇ ਵਿੱਚ ਸੋਧਾਂ ਕਰਨੀਆਂ ਜ਼ਰੂਰੀ ਹੁੰਦੀਆਂ ਨੇਗੀਆਂ ਉਹ ਵੀ ਅੱਜ ਦੀ ਕੈਬਨਟ ਨੇ ਪਾਸ ਕੀਤਾਗਾ ਆਉਣ ਵਾਲੇ ਵਿਧਾਨ ਸਭਾ ਸੈਸ਼ਨ ਦੇ ਅੰਦਰ ਅਸੀਂ ਇਹਨੂੰ ਪਾਸ ਕਰਕੇ ਇਹਦੀ ਜੜੀ ਪ੍ਰਵਾਨਗੀ ਲਵਾਂਗੇ ਇਸ ਤੋਂ ਬਿਨਾ ਕੈਬਨਟ ਦੇ ਅੰਦਰ ਇੱਕ ਅਹਿਮ ਫੈਸਲਾ ਲੈਂਦੇ ਆ ਕਿਉਂਕਿ ਕਾਫੀ ਸਾਰੇ ਜਿਹੜੀ ਨੈਸ਼ਨਲ ਇਨਵੈਸਟੀਗੇਸ਼ਨ ਐਕਟ ਦੇ ਤਹਿਤ ਐਨਆਈਏ ਦੇ ਤਹਿਤ ਜਿਹੜੇ ਡਿਫਰੈਂਟ ਕੇਸ ਜਿਹੜੇ ਨੇ ਉਹ ਡਿਫਰੈਂਟ ਕੋਰਟਾਂ ਚੱਲਦੇ ਨੇ ਵੱਖ-ਵੱਖ ਕੋਰਟਾਂ ਦੇ ਅੰਦਰ ਚੱਲਦੇ ਨੇਗੇ ਉਹਨਾਂ ਸਾਰੇ ਕੇਸਾਂ ਦੇ ਨਿਪਟਾਰੇ ਦੇ ਲਈ ਮਹਾਲੀ ਦੇ ਅੰਦਰ ਇੱਕ ਸੈਸ਼ਨ ਜੇਡ ਲੈਵਲ ਦੀ ਕੋਰਟ ਜਿਹੜੀ ਆ ਇੱਕ ਵਿਸ਼ੇਸ਼ ਅਦਾਲਤ ਮਹਾਲੀ ਦੇ ਅੰਦਰ ਸਥਾਪਿਤ ਕਰਨ ਦਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਮਾਨ ਜੀ ਦੀ ਸੜੀ ਅਗਵਾਈ ਦੇ ਅੰਦਰ ਲਿਆ ਗਿਆ ਮਹਾਲੀ ਦੇ ਅੰਦਰ ਇਹ ਕੋਰਟ ਜਿਹੜੀ ਹੈ ਵਿਸ਼ੇਸ਼ ਅਦਾਲਤ ਸਾਬਤ ਹੋਊਗੀ ਜਿਦੇ ਵਿੱਚ ਇੱਕ ਵਧੀਕ ਸੈਸ਼ਨ ਜੱਜ ਸੈਸ਼ਨ ਜੱਜ ਜਿਹੜਾ ਉਹ ਤੈਨਾਤ ਕੀਤਾ ਜਾਊਗਾ ਔਰ ਜਿਹੜੇ NIA ਦੇ ਕੇਸ ਹੋਣਗੇ ਪੰਜਾਬ ਦੇ NIA ਦੇ ਕੇਸ ਹੋਣਗੇ ਸਾਰੇ ਉਹ NIA ਏਜੰਸੀ ਦੇ ਸਾਰੇ ਕੇਸ ਜਿਹੜੇ ਨੇ ਐਕਸਕਲੂਸਿਵਲੀ ਉਹ ਮਹਾਲੀ ਕੋਰਟ ਦੇ ਅੰਦਰ ਚੱਲਣਗੇ ਔਰ ਉਹਦਾ ਪ੍ਰਬੰਧ ਜਿਹੜਾ ਪੰਜਾਬ ਸਰਕਾਰ ਕਰੂਗੀ ਔਰ ਇਹਦਾ ਜਿਹੜੇ ਪੈਸੇ ਨੇਗੇ ਉਹ ਸੈਂਟਰ ਸਰਕਾਰ ਸਾਨੂੰ ਰੀਇੰਬਰਸ ਸਮੇਂ-ਸਮੇਂ ਸਰ ਕਰੂਗੀ ਇਸ ਤੋਂ ਬਿਨਾ ਇੱਕ ਹੋਰ ਬਹੁਤ ਮਹੱਤਵਪੂਰਨ ਫੈਸਲਾ ਲੈਂਦਿਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਅਹਿਮ ਫੈਸਲਾ ਅੱਜ ਕੀਤਾਗਾ ਕਿ ਜਿਹੜੀਆਂ ਪੰਜਾਬ ਸਰਕਾਰ ਦੀਆਂ ਪਿੰਡੂ ਵਿਕਾਸ ਪੰਚਾਇਤ ਵਿਭਾਗ ਦੀਆਂ ਬਲੇਜ਼ ਕਾਮਨ ਲੈਂਡ ਐਕਟ ਦੇ ਰੂਲ ਰੂਲਸ 1964 ਦੇ ਇਹ ਜਿਹੜੀਆਂ ਪਗ ਡੰਡੀਆਂ ਸੀਗੀਆਂ ਜਿਹੜੇ ਰੈਵਨਿਊ ਦੇ ਰਾਸਤੇ ਸੀ ਖਾਲਾਂ ਸੀ ਪਾਣੀ ਵਾਲੇ ਰਾਸਤੇ ਸੀਗੇ ਜਿਨ੍ਹਾਂ ਨੂੰ ਲੈ ਕੇ ਅੱਜ ਇੱਕ ਬਹੁਤ ਵੱਡਾ ਫੈਸਲਾ ਕੀਤਾਗਾ ਕਿ ਜਿਹੜੇ ਛੱਡੇ ਹੋਏ ਸੀ ਕੁਝ ਰਾਸਤੇ ਤਾਂ ਖਟਖਾਲੀ ਛੱਡੇ ਪਏ ਸੀ ਜਿਨ੍ਹਾਂ ਉੱਤੇ ਕਾਫੀ ਜਗ੍ਹਾ ਤੇ ਉੱਤੇ ਕੋਲੋਨਾਈਜ਼ਰ ਨੇ ਕਾਫੀ ਜਗ੍ਹਾ ਤੇ ਹੋਰ ਲੋਕਾਂ ਨੇ ਕਬਜ਼ੇ ਕੀਤੇ ਸੀਗੇ ਉਹਨਾਂ ਤੋਂ ਉਹਨਾਂ ਤੋਂ ਜਿਹੜਾ ਹੈਗਾ ਅ ਅਸੀਂ ਪੈਸੇ ਪੰਜਾਬ ਸਰਕਾਰ ਵਸੂਲ ਕਰੂਗੀ ਪ੍ਰਾਈਸ ਫਿਕਸੇਸ਼ਨ ਕਮੇਟੀ ਪ੍ਰਾਈਸ ਫਿਕਸੇਸ਼ਨ ਕਮੇਟੀ ਜਿਹੜੀ ਕਿ ਡੀਸੀ ਡਿਪਟੀ ਕਮਿਸ਼ਨਰ ਸਾਹਿਬ ਦੀ ਅਗਵਾਈ ਚ ਬਣੋਗੀ ਉਹ ਜਿਹੜਾ ਪ੍ਰਪੋਜ਼ ਕਰੂਗੀ ਕਿ ਕਿੰਨਾ ਮਾਰਕੀਟ ਰੇਟ ਦੇ हिसाब ਨਾਲ ਕਲੈਕਟਰ ਰੇਟ ਦੇ हिसाब ਨਾਲ ਉੱਥੇ ਕੀ ਰੇਟ ਚੱਲ ਰਿਹਾ ਹੈਗਾ ਉਹ ਰੇਟ ਫਿਕਸ ਹੋਣ ਤੋਂ ਬਾਅਦ ਉਹਦੀ ਮਲਕੀਅਤ ਜਿਹਦੀ ਜੇਟਸ ਦੀ ਮਲਕੀਅਤ ਮੈਂ ਸਮਝਦਾ ਚਾਹੋ ਮਿਊਸਪਲ ਕਮੇਟੀ ਦੀ ਆ ਚਾਹੋ ਪੰਚਾਇਤ ਦੀ ਆ ਉਹ ਕੀਮਤ ਵਸੂਲ ਕਰਕੇ ਉਹਦਾ ਅੱਧਾ ਹਿੱਸਾ ਜਿਹੜਾ ਹੈਗਾ ਉਹ ਮਿਊਸਪਲ ਕਮੇਟੀ ਪੰਚਾਇਤ ਨੂੰ ਜਾਊਗਾ ਔਰ ਅੱਧਾ ਹਿੱਸਾ ਜਿਹੜਾ ਪੰਜਾਬ ਨੂੰ ਆਊਗਾ ਕਿਉਂਕਿ ਬਹੁਤ ਜਗ੍ਹਾ ਦੇ ਉੱਤੇ ਸਰਕਾਰੀ ਜ਼ਮੀਨਾਂ ਉੱਤੇ ਜਿਵੇਂ ਗੱਲ ਕਰਾਂ ਖਾਲਾਂ ਉੱਤੇ ਜਿਹੜੇ ਖਾਲੀ ਛੱਡੇਗੇ ਖਾਲ ਨੇ ਜਾਂ ਹਜੇ ਬਹੁਤ ਸਾਰੇ ਖਾਲ ਚੱਲਦੇ ਨੇਗੇ ਜਿਹੜੇ ਜਿਨ੍ਹਾਂ ਦੀ ਹੁਣ ਮੈਸਮੈਂਡਾ ਤਰਕਸੰਗਤ ਨਹੀਂ ਰਹੇ ਜਿਹੜਾਂ ਦੀ ਹੁਣ ਲੋਡ ਨਹੀਂ ਰਹੀ ਪਰ ਲੇਕਿਨ ਉਹ ਪੰਜਾਬ ਸਰਕਾਰ ਦੀ ਪ੍ਰਾਪਰਟੀ ਆ ਉਹਨਾਂ ਸਾਰਿਆਂ ਨੂੰ ਅਸੀਂ ਕਿਉਂਕਿ ਨਹੀਂ ਤਾਂ ਉਹ ਲੋਕਾਂ ਨੇ ਕਬਜ਼ੇ ਕਰ ਲੈ ਨਜਾਇਜ਼ ਕਬਜ਼ੇ ਹੋਗੇ ਸਰਕਾਰ ਦੇ ਨਾਂ ਤੇ ਬੋਲ ਰਹੇ ਨੇ ਕਿ ਉਹਨਾਂ ਸਾਰਿਆਂ ਨੂੰ ਅਸੀਂ ਜਿਹੜਾ ਹੈਗਾ ਰੈਗੂਲਰਾਈਜ਼ ਕਰਾਂਗੇ ਔਰ ਇੱਕ ਜੱਕ ਮੁਕਤ ਪੈਸੇ ਲੈ ਕੇ ਉਸ ਨੂੰ ਟ੍ਰਾਂਸਫਰ ਕਰ ਦੇਵਾਂਗੇ ਪਰ ਲੇਕਿਨ ਜਿੱਥੇ ਕਿਤੇ ਖਾਲੀ ਅਵੰਨਣ ਛੱਡਿਆ ਹੋਇਆਗਾ ਉਹਦਾ ਆਲਟਰਨੇਟਿਵ ਪੈਸੇ ਜਿਹੜਾਗਾ ਉਹਦਾ ਆਲਟਰਨੇਟਿਵ ਪੈਸੇ ਜਿਹੜਾ ਉਹ ਵੀ ਮੈਂ ਸਮਝਦਾ ਕਿ ਜਿਹੜਾ ਵੀ ਕੋਲੋਨਾਈਜ਼ਰ ਆਜਾ ਜਿਹੜਾ ਵੀ ਉਸ ਵਿਅਕਤੀ ਆ ਉਥੇ ਦਾ ਜਿਹਦੇ ਜਿਹਨੂੰ ਜ਼ਮੀਨ ਲਈ ਆ ਉਹਨੂੰ ਛੱਡਣਾ ਪਊਗਾ ਆਲਟਰਨੇਟਿਵ ਵੇ ਮੰਨ ਲਓ ਰਾਸਤੇ ਜਾਂਦਾਗਾ ਆ ਉਹਨੇ ਜ਼ਮੀਨ ਐਕਵਾਇਰ ਕਰ ਲਈ ਅਏ ਅੱਗੇ ਜਾਣ ਦੇ ਲਈ ਉਹ ਸਾਈਡ ਤੋਂ ਰਸਤਾ ਦੇਊਗਾ ਆ ਜਿਹੜਾ ਰਸਤਾਗਾ ਦਾ ਉਹ ਸਬਸੀ ਹੋ ਜਾਊਗਾ ਉਹਨੂੰ ਉਹਨੂੰ ਪੰਚਾਇਤ ਨੂੰ ਜਾਂ ਸਰਕਾਰ ਨੂੰ ਜਿਹੜੇ ਉਹ ਪੈਸੇ ਦੇਣੇ ਪੈਣਗੇ ਇਸ ਤੋਂ 라ਵਾ ਇੱਕ ਅਹਿਮ ਫੈਸਲਾ ਲੈਂਦੇ ਆ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਅੰਦਰ ਬਹੁਤ ਲੰਬੇ ਅਰਸੇ ਤੋਂ ਸਿਵਲ ਸਪਲਾਈ ਐਂਡ ਖਪਤਕਰ ਮਾਮਲਿਆਂ ਦੇ ਅੰਦਰ ਇੱਕ OTS ਦੀ ਸਕੀਮ ਜਿਹੜੀ ਪੈਂਡਿੰਗ ਪਈ ਸੀ ਬਹੁਤ ਸਾਰੇ ਸ਼ੈਲਰ ਜਿਹੜੇ ਸੀਗੇ ਜਿਹੜੇ ਕਿਸੇ ਨਾ ਕਿਸੇ ਕਾਰਨ ਆਪਣੀ ਪੈਸੇ ਜਿਹੜੇ ਨੇ ਕੋ ਜਮਾ ਨਹੀਂ ਕਰਵਾ ਚੁੱਕੇ ਸੀਗੇ ਉਹ ਡਿਫਾਲਟਰ ਹੋ ਚੁੱਕੇ ਸੀਗੇ ਉਹਨਾਂ ਨੂੰ ਇੱਕ ਮੌਕਾ ਜਿਹੜਾ ਪ੍ਰਦਾਨ ਕੀਤਾ ਗਿਆ ਜਿਹਦੇ ਅੰਦਰ ਕੁੱਲ ਟੋਟਲ ਕੇਸ ਜਿਹੜੇ ਨੇ 1688 ਕੇਸ ਕੁੱਲ ਡਿਫਾਲਟਰ ਮਿਲਰ ਨੇ ਉਹਨਾਂ ਦੇ ਹਉਦੇ ਨੇ ਜਿਨ੍ਹਾਂ ਵਿੱਚੋਂ ਜਿਨ੍ਹਾਂ ਦੀ ਰਕਮ ਜਿਹੜੀ ਆ ਅਸੀਂ ਫੈਸਲਾ ਕੀਤਾ ਕਿ ਜਿਹੜਾ ਉਹਨਾਂ ਦੀ origignal amount ਆ ਮੰਨ ਲਓ origignal amount 100 ਰੁਪਇਆ ਉਹਦੇ ਉੱਤੇ ਅਸੀਂ 50 ਰੁਪਇਆ ਜਿਹੜੇ ਉਹ ਤੋਂ ਐਕਸਟਰਾ ਲੈ ਕੇ ਉਹਦੀ ਇੰਟਰਸਟ ਤੇ ਪੈਨਲਟੀ ਜਿਹੜੀ ਆ ਉਹ ਵੇਵ ਆਫ ਕਰਾਂਗੇ ਹਾਂਜੀ ਹਾਂ ਮਤਲਬ ਇਹ ਕਹਿ ਰਹੇ 100 ਦਾ 150 ਯਾਨੀ 100 ਰੁਪਏ ਤੋਂ ਲੈਣਾ ਗਿਆ ਔਰ ਉਹਦੇ ਉੱਤੇ ਪਲੈਂਟੀ ਲੱਗੀ ਆ ਉਹਦੇ ਉੱਤੇ ਇੰਟਰਸਟ ਲੱਗਿਆ ਇੰਟਰਸਟ ਤੇ ਪਲੈਂਟੀ ਵੇਵ ਆਫ ਮਾਫ ਉਹ ਤੋਂ ਅਸੀਂ ਉਹ 100 ਰੁਪਏ ਦਾ 50 ਰੁਪਏ ਵੱਧ ਲੈ ਕੇ ਯਾਨੀ ਕਿ 150 ਰੁਪਏ ਦੇ ਅੰਦਰ ਉਹਦਾ ਅਸੀਂ ਨਿਪਟਾਰਾ ਕਰਾਂਗੇ ਇਹਦੇ ਵਿੱਚ ਜਿੰਨਾ ਕੇਸਾਂ ਚ ਜਿੰਨਾ ਕੇਸਾਂ ਚ ਮੈਂ ਦੱਸਦਾ ਜਿੰਨਾ ਕੇਸਾਂ ਦੇ ਅੰਦਰ ਐਫ ਆਈ ਆਰ ਹੋਈ ਹੋਈ ਆ ਜਿੰਨਾ ਕੇਸਾਂ ਦੇ ਅੰਦਰ ਐਫ ਆਈ ਆਰ ਹੋਈ ਹੈ ਖਾਸ ਤੌਰ ਤੇ ਕਿਉਂਕਿ ਲਗਭਗ ਐਫ ਆਈ ਆਰਸ ਵੀ 1104 ਕੇਸ ਹੁੰਦੇ ਨੇ ਔਰ ਜਿੰਨਾ ਚ ਐਮਬੈਜ਼ਲਮੈਂਟ ਅਮਾਉਂਟ ਜਿੰਨਾ ਚ ਐਮੈਜ਼ਰਮੈਂਟ ਜਿਹੜੀ ਆ ਉਹ 15% ਆ ਜਿੰਨਾ ਚ ਐਮਬੈਜ਼ਲਮੈਂਟ 15% ਆ 15% ਆ ਉਹਨਾਂ ਦੇ ਅੰਦਰ ਜਿਹੜੀ ਉਹ ਇਸ ਸਕੀਮ ਦੇ ਅੰਦਰ ਆਉਣਗੇ ਜਿੰਨਾਂ ਦੇ ਅੰਦਰ 50% ਤੋਂ ਵੱਧ ਐਮਬੈਜ਼ਲਮੈਂਟ ਆ ਉਹ ਇਸ ਇਹਨਾਂ ਦੀ ਇਸ ਓਟੀਐ ਸਕੀਮ ਦੇ ਅਧੀਨ ਨਹੀਂ ਆਉਣਗੇ ਇਹਦੇ ਨਾਲ ਮੈਂ ਸਮਝਦਾ ਬਹੁਤ ਲੰਬੇ ਅਰਸ਼ੇ ਤੋਂ ਜਿਹੜੇ ਕੇਸ ਪੈਂਡਿੰਗ ਪੈਸੀ ਚੰਦਰ ਮਾਲਕਾਂ ਦੇ ਔਰ ਡਿਮਾਂਡ ਸੀ ਚੰਦਰ ਮਾਲਕਾਂ ਦੀ ਔਰ ਸਾਡੇ ਜਿਹੜਾ ਟ੍ਰੇਡ ਬੈਂਕ ਆ ਉਹਦੀ ਡਿਮਾਂਡ ਸੀਗੀ ਉਹਦੇ ਨਾਲ ਰਾਹ ਪਤਰਾ ਹੋ ਗਿਆ ਸੋ ਤਿੰਨ ਕਿਸ਼ਾ ਬਣਾਇਆ ਨੇਗੀਆਂ ਤਿੰਨ ਕਿਸ਼ਾਂ ਚ ਆਪਣੀ ਅਮਾਉਂਟ ਜਮ੍ਹਾਂ ਕਰਵਾ ਸਕਦਾਗਾ ਇੱਕ ਟਾਈਮ ਵੀ ਕਰਵਾ ਸਕਦਾ ਔਰ ਤਿੰਨ ਤਿੰਨ ਕਿਸ਼ਾਂ ਚ ਜਮ੍ਹਾਂ ਕਰਵਾਊਗਾ ਜੇਕਰ ਤਿੰਨ ਕਿਸ਼ਾਂ ਚ ਆਪਣੀ ਅਮਾਉਂਟ ਜਮ੍ਹਾਂ ਕਰਾਉਣਾਗਾ ਫਿਰ ਉਹਨੂੰ ਦੁਬਾਰਾ ਸ਼ੈਲਰ ਚਾੜਾਉਣ ਦੀ ਆਗਿਆ ਹੋਊਗੀ ਉਹ ਵੀ ਸਰਟਨ ਜੜੀਆਂ ਉਹਤੇ ਪਾਬੰਦੀਆਂ ਦੇ ਬਾਵਜੂਦ ਅਦਰਵਾਈਜ਼ ਜੜੀ ਆ ਜਦ ਤੱਕ ਅਮਾਉਂਟ ਜਮ੍ਹਾਂ ਨਹੀਂ ਕਰਾਉਂਦਾ ਫੁੱਲ ਐਂਡ ਫਾਈਨਲ ਉਹਨਾਂ ਦੁਆਰਾ ਸ਼ੈਲਰ ਚੜਾਉਣ ਦੀ ਅਗਿਆਨ ਨਹੀਂ ਹੋਊਗੀ ਸੋ ਤਿੰਨ ਕੇਸਾਂ ਲਈ ਅਸੀਂ ਇਹ ਰਾ ਪਧਰਾ ਕੀਤਾਗਾ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਸਾਡਾ ਡਿਪਾਰਟਮੈਂਟ ਦੇ ਵਿੱਚ ਬਹੁਤ ਸਾਰੇ ਐਕਟ ਇੱਕ ਹੋਰ OTIA ਸਕੀਮ ਜਿਹੜੀ ਆ ਪੰਜਾਬ ਸਰਕਾਰ ਲੈ ਕੇ ਆਈ ਆ ਪ੍ਰੀ GST ਏਰੀਅਰ ਜਿਹੜੇ GST ਤੋਂ ਪਹਿਲਾਂ ਦੇ ਏਰੀਅਰ ਸੀਗੇ ਜੇ ਮੈਂ ਗੱਲ ਕਰਾਂ ਪੰਜਾਬ ਬੈਟ ਐਕਟ 2005 CST ਐਕਟ 1956 ਪੰਜਾਬ ਇਨਫਰਾਸਟ੍ਰਕਚਰ ਡਿਵੈਲਪਮੈਂਟ ਐਂਡ ਰੈਗੂਲੇਸ਼ਨ ਐਕਟ 2002 ਪੰਜਾਬ ਜਨਰਲ ਸੇਲਸ ਟੈਕਸ ਐਕਟ 1948 ਪੰਜਾਬ ਇੰਟਰਟੇਨਮੈਂਟ ਟੈਕਸ ਐਂਡ ਸਟੈਨੋਗ੍ਰਾਫੀ ਸ਼ੋਸ ਐਕਟ 1954 ਪੰਜਾਬ ਇੰਟਰਟੇਨਮੈਂਟ ਡਿਊਟੀ ਐਕਟ 1955 ਇਹ ਸਾਰੇ ਕੇਸਾਂ ਦੇ ਅੰਦਰ ਅਸੀਂ ਜਿਹੜੀ ਆ ਓਟੀਐਸ ਸਕੀਮ ਲੈ ਕੇ ਆ ਰਹੇ ਹਾਂ ਇਹ ਲਗਭਗ ਜੇ ਮੈਂ ਗੱਲ ਕਰਾਂ ਤਾਂ ਟੋਟਲ ਜਿਹੜੇ ਕੇਸ ਬਣਦੇ ਨੇਗੇ ਹੁਣ ਤੱਕ 20039 ਕਿਉਂਕਿ ਜਿਹੜੀ 3rd OTS ਸਕੀਮ ਆਈ ਸੀ ਔਰ ਉਸ ਦੇ ਅੰਦਰ ਲਗਭਗ 65000 ਕੇਸਾਂ ਦਾ ਨਪਟਾਰਾ ਜਿਹੜਾ ਪੰਜਾਬ ਦੇ ਅਸੀਂ ਇੰਡਸਟਰੀ ਨੂੰ ਪੰਜਾਬ ਦੇ ਟਰੇਡਰ ਨੂੰ 65000 ਕੇਸਾਂ ਦਾ ਨਪਟਾਰਾ ਉਸ OTS ਸਕੀਮ ਚ ਹੋਇਆ ਸੀਗਾ ਹੁਣ ਲਗਭਗ ਜਿਹੜੇ ਪ੍ਰੀ GST ਦੇ ਯਾਨੀ GST ਤੋਂ ਪਹਿਲੇ ਐਕਟ ਦੇਗੇ ਉਹਨਾਂ ਚ 20039 ਕੇਸ ਇਨਵੋਲਵ ਨੇਗੇ ਇਹਨਾਂ ਚ ਅਸੀਂ ਫੈਸਲਾ ਕੀਤਾਗਾ ਕਿ ਇਹਨਾਂ ਨੂੰ ਵਨ ਟਾਈਮ ਸੈਟਲਮੈਂਟ ਤੇ ਲਿਆ ਕੇ ਇਹਨਾਂ ਨੂੰ ਨਿਵੇੜਾਂਗੇ ਔਰ 1 ਕਰੋੜ ਰੁਪਏ ਤੱਕ ਜਿਹੜਾ ਉਹਦਾ ਟੈਕਸ ਵੀ ਮਾਫ ਉਹਦੀ ਪੈਨਟੀ ਵੀ ਮਾਫ ਉਹਦਾ 50% ओरिजिनल ਟੈਕਸ ਆ ਉਹ ਵੀ ਮਾਫ ਕੇ ਅਸੀਂ ਫੈਸਲਾ ਕੀਤਾ 1 ਕਰੋੜ ਤੋਂ ਲੈ ਕੇ 25 ਕਰੋੜ ਤੱਕ 1 ਕਰੋੜ ਤੋਂ ਲੈ ਕੇ 25 ਕਰੋੜ ਤੱਕ ਜਿਹੜਾ ਉਹਦੇ ਅੰਦਰ ਟੈਕਸ ਵੀ ਜਿਹੜੇ ਉਹਦੇ ਅੰਦਰ ਇੰਟਰਸਟ ਵੀ ਮਾਫ ਪੈਨਟੀ ਵੀ ਮਾਫ ਔਰ 25% ਜਿਹੜਾ ओरिजिनल ਟੈਕਸ ਆ ਟੈਕਸ ਸਲੈਬ ਆ ਉਹ ਵੀ ਜਿਹੜੀ ਮਾਫ ਆ 25 ਕਰੋੜ ਤੋਂ ਉੱਪਰ ਜੇਕਰ ਕੋਈ ਅਮਾਉਂਟ ਆਉਂਦੀ ਹੈ ਉਹਦੇ ਅੰਦਰ ਅਸੀਂ ਟੈਕਸ ਦੇ ਲ ਟੈਕਸ ਦੇ ਅੰਦਰ ਸਿਰਫ 10% ਦੀ ਛੋਟ ਦਿੱਤੀ ਆ ਔਰ ਇੰਟਰਸਟ ਐਂਡ ਪਲੈਂਟੀ ਉਹਦੇ ਚ ਵੀ ਮਾਫ ਸੋ ਮੇਰਾ ਕਹਿਣ ਦਾ ਭਾਵ ਆ ਇਹਦੇ ਨਾਲ ਪੰਜਾਬ ਦੇ ਲਗਭਗ ਇਨਾ 20000 ਟਰੇਡਰ ਨੂੰ ਲਾਭ ਮਿਲੂਗਾ ਔਰ ਪੰਜਾਬ ਦਾ ਇਹ ਬਹੁਤ ਪੁਰਾਣੇ ਕੇਸ ਨੇਗੇ ਕੋਈ 1948 ਦਾ ਖੜਾਗਾ ਕੋਈ 1956 ਦਾ ਖੜਾਗਾ ਜਦੋਂ ਦੇ ਐਕਟ ਬਣੇ ਨੇਗੇ ਉਦੋਂ ਦੇ ਸਾਰੇ ਕੇਸ ਪੈਂਡਿੰਗ ਪੰਜਾਬ ਸਰਕਾਰ ਕੋਲੇ ਪਏ ਨੇਗੇ ਸੋ ਇਹਦੇ ਅੰਦਰ ਜਿੱਥੇ ਪੈਸੇ ਵੀ ਆਉਣਗੇ ਖਜ਼ਾਨੇ 'ਚ ਔਰ ਜਿਹੜਾ ਮੈਂ ਸਮਝਦਾ ਐਫੀਸ਼ੀਐਂਸੀ ਆਫ ਵਰਕ ਆ ਐਫੀਸ਼ੀਐਂਸੀ ਆਫ ਵਰਕ ਇਨ ਦੀ ਡਿਪਾਰਟਮੈਂਟ ਉਹ ਵੀ ਆਊਗਾ ਕਿਉਂਕਿ ਨਹੀਂ ਤਾਂ ਸਾਡੇ ਸਾਰੇ ਮੁਲਾਜ਼ਮ ਅਧਿਕਾਰੀ ਜਿਹੜੇ ਨੇ ਕਿ ਇਹਨਾਂ ਕੇਸਾਂ ਦੇ ਅੰਦਰ ਹੀ ਲੱਗੇ ਰਹਿੰਦੇ ਨੇ ਕਿ ਔਰ ਇਹ ਸਕੀਮ ਜਿਹੜੀ ਹੈ ਦੋਨੇ ਸਕੀਮਾਂ ਚਾਹ ਫੂਡ ਵਾਲੀ ਤੇ ਟੈਕਸ ਵਾਲੀ 31 ਦਸੰਬਰ ਤੱਕ ਜਿਹੜੀਆਂ ਚੱਲਣਗੀਆਂ 31 ਦਸੰਬਰ ਤੱਕ ਇਹਨਾਂ ਦੀ ਜਿਹੜੀ ਆ ਉਹ ਲਾਸਟ ਡੇਟ ਹੋਊਗੀ ਔਰ ਉਸ ਬਾਅਦ ਕਿਸੇ ਕਿਸਮ ਦੀ ਕੋਈ ਵੀ ਓਟੀਏ ਸਕੀਮ ਨਹੀਂ ਲੈਂਦੀ ਚਾਹੂਗੀ ਬਿਲਕੁਲ ਸਪਸ਼ਟਾ ਉਸ ਬਾਅਦ ਜਿਹੜਾ ਸਖਤੀ ਦੇ ਨਾਲ ਇਹਨਾਂ ਲੋਕਾਂ ਦੀ ਜਿਚਾਹੇਓ ਪ੍ਰਾਪਰਟੀ ਆ ਜਾਂ ਕੋਈ ਹੋਰ ਸਖਤੀ ਆ ਉਹ ਸਾਰੇ ਸਖਤੀ ਕਰਕੇ ਅਸੀਂ ਪੈਸੇ ਵਸੂਲਾਂਗੇ ਇਸ ਤੋਂ ਬਿਨਾ ਤੁਹਾਨੂੰ ਸਾਰਿਆਂ ਨੂੰ ਪਤਾਗਾ ਕਿ ਪੰਜਾਬ ਸਰਕਾਰ ਦੇ ਅੰਦਰ 2017 ਤੋਂ ਲੈ ਕੇ 22 ਤੱਕ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਸੀ ਉਸ ਸਮੇਂ ਦੇ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਧ ਜੀ ਦੇ ਖਿਲਾਫ ਇੱਕ ਮੁਕੱਦਮਾ ਦਰਜ ਹੋਇਆ ਸੀਗਾ ਉਹ ਉਸ ਈਡੀ ਦੀ ਕੰਪਲੇਂਟ ਦੇ ਅੰਦਰ ਆਰ ਪੰਜਾਬ ਬਿਜ਼ਨਸ ਬਿਊਰੋ ਦੀ ਕੰਪਲੇਂਟ ਦੇ ਅੰਦਰ ਅਸੀਂ ਜਿਹੜਾ ਅੱਜ ਪ੍ਰੋਸੀਕਿਊਸ਼ਨ ਸੈਂਕਸ਼ਨ ਦੇਣ ਦਾ ਫੈਸਲਾ ਕੀਤਾਗਾ ਅੱਜ ਸਰਕਾਰ ਨੇ ਦੋਨਾਂ ਕੇਸਾਂ ਦੇ ਅੰਦਰ ਪ੍ਰੋਸੀਕਿਊਸ਼ਨ ਸੈਂਕਸ਼ਨ ਜਿਹੜੀ ਆ ਉਹ ਅਲਾਉ ਕੀਤੀ ਆ ਸੋ ਹੁਣ ਜਿਹੜਾ ਕੇਸ ਚੱਲਣ ਦਾ ਰਾਹਗਾ ਉਹ ਪਧਰਾ ਹੋਊਗਾ ਸੋ ਕਹਿਣ ਦਾ ਭਾਵ ਆ ਸਰਕਾਰ ਜਿਹੜੀ ਆ ਉਹ ਕਰਪਸ਼ਨ ਅਗੇ ਸਾਡੀ ਜ਼ੀਰੋ ਟੋਲਰੈਂਸ ਆ ਬਿਲਕੁਲ ਜਿਹੜੇ ਵੀ ਭ੍ਰਿਸ਼ਟਾਚਾਰ ਕੀਤਾਗਾ ਜੱਜ ਕਰੂਗਾ ਉਹ ਬਿਲਕੁਲ ਬਖਸ਼ਿਆ ਨਹੀਂ ਜਾਊਗਾ ਬਲਕਿ ਉਹਨੂੰ ਸਲਾਖਾਂ ਦੇ ਪਿੱਛੇ ਜਾਣਾ ਪਊਗਾ ਇਹ ਅੱਜ ਦੇ ਅਹਿਮ ਫੈਸਲੇ ਸੀ ਇਸ ਤੋਂ ਬਿਨਾ ਕੁਝ ਹੋਰ ਫੈਸਲੇ ਜਿਹੜੇ ਕੀਤੇ ਨੇ